350 ਸਾਲਾ ਸ਼ਹੀਦੀ ਦਿਹਾੜਾ ਵੱਡੇ ਪੱਧਰ ਦੇ ਉੱਤੇ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਜਦ ਅਸੀਂ ਗੱਲ ਯੂ.ਕੇ. ਦੀ ਧਰਤੀ ਦੀ ਕਰਦੇ ਹਾਂ ਤਾਂ ਵੈਸਟ ਬ੍ਰੋਮ ਵਿਖੇ ਵਿਸ਼ੇਸ਼ ਸਮਾਗਮ ਹੋ ਰਹੇ ਨੇ। ਅਸੀਂ ਇਸ ਵੇਲੇ ਮੌਜੂਦ ਹਾਂ ਗੁਰਦੁਆਰਾ ਗੁਰੂ ਹਰਿ ਰਾਇ ਸਾਹਿਬ ਵੈਸਟ ਬ੍ਰੋਮ ਵਿਖੇ। ਗੁਰਦੁਆਰਾ ਬਿਹਤਰ ਤਰੀਕੇ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ। ਸੰਗਤ ਜੀ, ਬੰਦੀ ਛੋੜ ਦਿਵਸ ਹਾਲ ਫਿਲਹਾਲ ਦੇ ਵਿੱਚ ਹੀ ਇੱਥੇ ਮਨਾਇਆ ਗਿਆ ਤੇ ਨਾਲ ਦੀ ਨਾਲ ਇੱਕ ਹੋਰ ਤਿਆਰੀਆਂ ਜਾਰੀ ਸੀਗੀਆਂ। ਕਿਹੜੀਆਂ ਸੀ ਉਹ ਤਿਆਰੀਆਂ, ਉਹ ਤੁਹਾਨੂੰ ਵਿਖਾਉਂਦੇ ਹਾਂ। ਅਸੀਂ ਇਸ ਵੇਲੇ ਰੁਖ ਕਰਦੇ ਹਾਂ ਕਾਰ ਪਾਰਕ ਦਾ। ਕਾਰ ਪਾਰਕ ਦੇ ਵਿੱਚ ਇੱਕ ਵਿਸ਼ਾਲ ਦੀਵਾਨ ਸਜਾਇਆ ਗਿਆ ਹੈ, ਜਿੱਥੇ ਪ੍ਰਬੰਧ ਕੀਤਾ ਗਿਆ ਹੈ 350 ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਬਿਲਕੁਲ ਸੰਗਤ ਨੂੰ ਅਸੀਂ ਸਿੱਧਾ ਅੰਦਰ ਲੈ ਕੇ ਚੱਲਾਂਗੇ ਕਿਉਂਕਿ ਮੌਸਮ ਇਸ ਵੇਲੇ ਸੁਖਾਲਾ ਨਹੀਂ ਹੈਗਾ। ਸੰਗਤ ਜੀ, ਮੌਸਮ ਨੂੰ ਵੀ ਵੇਖਦਿਆਂ ਹੋਇਆਂ ਟੈਂਟ ਦਾ ਪ੍ਰਬੰਧ ਕੀਤਾ ਗਿਆ ਤੇ ਅਸੀਂ ਕਹਿ ਲਈਏ ਹੀਟਡ ਟੈਂਟ ਦਾ ਇਹ ਪ੍ਰਬੰਧ ਹੋਇਆ। ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਅੰਦਰ ਦੀਵਾਨ ਹਾਲ ਦੇ ਦਰਸ਼ਨ ਕਰਵਾਉਂਦੇ ਹਾਂ। ਪਾਰਕਿੰਗ ਖੁੱਲ੍ਹੀ ਡੁੱਲੀ ਦਾ ਪ੍ਰਬੰਧ ਹੋਇਆ, ਜਿੱਥੇ ਤੁਸੀਂ ਪਰਿਵਾਰਾਂ ਦੇ ਨਾਲ ਇੱਥੇ ਪਹੁੰਚਣਾ ਹੈ। ਤੁਹਾਡੇ ਲਈ ਅੰਦਰ ਦਾਖਲ ਹੁੰਦਿਆਂ ਸਾਰ ਹੀ ਇੱਥੇ ਸੋਹਣੇ ਤਰੀਕੇ ਦੇ ਨਾਲ ਕਹਿ ਲਓ ਜੋੜਾ ਘਰ ਬਣਾਇਆ ਗਿਆ, ਸੁਚੱਜੇ ਤਰੀਕੇ ਦੇ ਨਾਲ ਵੱਡੀ ਕਹਿ ਲਓ ਤਕਰੀਬਨ 5000 ਦੀ ਸੰਗਤ ਦੀ ਆਮਦ ਇੱਥੇ ਹੋ ਸਕਦੀ ਹੈ। ਅਸੀਂ ਇੱਥੇ ਆਪਣੀ ਸੰਗਤ ਨੂੰ ਦੱਸਣਾ ਚਾਹਾਂਗੇ ਕਿ ਸੰਗਤ ਜੀ, ਅਸੀਂ ਜਦ ਵੀ akaal channel ਦੇ ਵੱਲੋਂ ਅਜਿਹੇ ਪ੍ਰਬੰਧ ਹੁੰਦੇ ਨੇ ਜਿਨ੍ਹਾਂ ਪ੍ਰਬੰਧਾਂ ਦੇ ਵਿੱਚ ਪ੍ਰਬੰਧਕੀ ਕਮੇਟੀਆਂ, ਗੁਰੂ ਘਰ ਦੇ ਤਮਾਮ ਵੋਲੰਟੀਅਰ ਸੇਵਾਦਾਰ ਜੁੜਦੇ ਨੇ, ਅਸੀਂ ਉਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਆਪ ਸਭ ਨੂੰ ਤਸਵੀਰਾਂ ਦੇ ਨਾਲ ਜ਼ਰੂਰ ਜੋੜੀਏ। ਆ ਤੁਸੀਂ ਵੇਖ ਸਕਦੇ ਹੋ, ਜਿੱਥੋਂ ਐਂਟਰੈਂਸ ਹੋਵੋਗੇ ਪਹਿਲਾ ਗੇਟ ਉਹ ਕ੍ਰਾਸ ਕਰੋਗੇ, ਦੂਸਰਾ ਗੇਟ ਇੱਥੇ ਇੱਕ ਹੋਰ ਲਗਾਇਆ ਕਿਉਂਕਿ ਪੂਰਾ ਐਨਵਾਇਰਮੈਂਟ ਇੱਥੇ ਅੰਦਰ ਹੀਟਡ ਐਨਵਾਇਰਮੈਂਟ ਹੈਗਾ ਤੇ ਇੱਥੇ ਇੱਕ ਵਿਸ਼ਾਲ ਦੀਵਾਨ ਸਜਾਇਆ ਗਿਆ ਹੈ, ਜਿੱਥੇ ਅੱਜ ਤੋਂ ਲੈ ਕੇ 22, 23, 24, 25, 26 ਇਹ 4 ਦਿਨ ਨਿਰੰਤਰ ਇਹ ਸਮਾਗਮ ਹੋਣੇ ਨੇ। ਸੰਗਤ ਨੂੰ akaal channel ਬੇਨਤੀ ਕਰਦਾ ਹੈ, ਜ਼ਰੂਰ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਵਾਓ ਜੀ। 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ akaal channel ਦੇ ਵੱਲੋਂ ਵੀ ਵਿਸ਼ੇਸ਼ ਤੌਰ ਦੇ ਉੱਤੇ ਇੱਕ ਯਾਤਰਾ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਯਾਤਰਾ ਦੀ ਅਸੀਂ ਗੱਲ ਕਰ ਰਹੇ ਹਾਂ। ਸੰਗਤ ਜੀ, ਇਹ ਵੀ ਉਹਨਾਂ ਸਮਾਗਮਾਂ ਦੇ ਵਿੱਚੋਂ ਹੀ ਹਿੱਸਾ ਹੈ। ਹੁਣ ਅਸੀਂ ਵੀ ਅੰਦਰ ਚੱਲ ਕੇ ਦਰਸ਼ਨ ਦਿਦਾਰੇ ਕਰਦੇ ਹਾਂ ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਸਮਾਂ ਕੱਢੋ, ਪਰਿਵਾਰਾਂ ਦੇ ਨਾਲ ਇੱਥੇ ਪਹੁੰਚੋ ਤੇ ਇਸ ਦਰਬਾਰ ਹਾਲ ਦੇ ਵਿੱਚ ਹਾਜ਼ਰੀ ਲਵਾਓ, ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰੋ। ਪ੍ਰਬੰਧਕੀ ਕਮੇਟੀ ਵੀ ਸਾਡੀ ਇੱਥੇ ਉਡੀਕ ਕਰ ਰਹੀ ਹੈ, ਅਸੀਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਵੀ ਕਰਾਂਗੇ, ਉਹਨਾਂ ਨੇ ਤੁਹਾਡੇ ਲਈ ਕੀ ਕੁਝ ਤਿਆਰੀਆਂ ਕੀਤੀਆਂ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸੰਗਤ ਜੀ, ਜਿਸ ਵੇਲੇ ਤੁਸੀਂ ਇੱਥੇ ਪਹੁੰਚਣਾ ਹੈ, ਤਮਾਮ ਪਾਰਕਿੰਗ ਦਾ ਇੱਥੇ ਤੁਹਾਡੇ ਲਈ ਪ੍ਰਬੰਧ ਹੋਏਗਾ, ਖੁੱਲੀ ਪਾਰਕਿੰਗ ਦਾ ਪ੍ਰਬੰਧ ਆ। ਬੇਫਿਕਰ ਹੋ ਕੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚੋ ਤੇ ਇਹ ਤੁਹਾਡਾ ਆਉਣ ਵਾਲਾ ਵੀਕਐਂਡ ਤੋਂ ਪਹਿਲੇ ਦੇ ਦਿਨ ਤੇ ਪੂਰਾ ਤਮਾਮ ਵੀਕਐਂਡ ਸਮਰਪਿਤ ਕਰੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿਹਾੜੇ ਨੂੰ, ਜੋ ਦੇਸ਼ ਦੁਨੀਆ ਭਰ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ, ਸਿੱਖ ਸੰਗਤਾਂ ਦੇ ਵੱਲੋਂ, ਹਰ ਇੱਕ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦੇ ਵੱਲੋਂ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤ ਜੀ, ਆਪ ਸਭ ਤੱਕ ਬੇਨਤੀਆਂ ਕਰਦਿਆਂ ਹੋਇਆਂ ਪ੍ਰਬੰਧਕੀ ਕਮੇਟੀਆਂ ਦੇ ਵੱਲੋਂ, ਤਮਾਮ ਪ੍ਰਬੰਧਕਾਂ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ akaal channel ਤੱਕ ਪਹੁੰਚ ਕੇ ਰਾਬਤਾ ਕੀਤਾ ਗਿਆ, ਆਪ ਸਭ ਤੱਕ ਜਾਣਕਾਰੀ ਵੀ ਪਹੁੰਚਾਈ ਗਈ। ਅਜਿਹਾ ਨਹੀਂ ਹੈ ਕਿ ਬਸ ਬੀਤੇ ਦਿਨ ਗੱਲ ਹੋ ਗਈ ਸੀ ਤਾਂ ਹੋ ਗਈ। ਇਸ ਵੇਲੇ ਦੀਵਾਨ ਸਜ ਚੁੱਕੇ ਨੇ, ਸਮਾਗਮ ਸ਼ੁਰੂ ਹੋ ਚੁੱਕਾ ਹੈ, ਤਮਾਮ ਪ੍ਰਬੰਧਕ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਆਪ ਸਭ ਦਾ ਸਮਾਂ ਦੇਣ ਦੇ ਲਈ।
akaal channel ਆਪਣੇ ਦਰਸ਼ਕਾਂ ਨੂੰ ਇਹੀ ਬੇਨਤੀ ਕਰਨਾ ਚਾਹ ਰਿਹਾ ਹੈ ਕਿ 350 ਸਾਲਾ ਜੋ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ, ਉਸ ਪ੍ਰਤੀ ਕੋਈ ਵੀ ਸਮਾਗਮ ਗੁਰੂ ਘਰਾਂ ਦੇ ਵਿੱਚ ਉਲੀਕੇ ਜਾ ਰਹੇ ਨੇ ਤੇ ਸਿੱਖ ਬਣਨ ਦੀ ਜ਼ਿੰਮੇਵਾਰੀ ਨਿਭਾਉਣ ਤੇ ਉਸ ਇਤਿਹਾਸ ਨੂੰ ਅਸੀਂ ਜਾ ਕੇ ਜਾਣਨਾ ਵੀ ਹੈ, ਸਮਝਣਾ ਵੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਨਿਆਣਿਆਂ ਤੱਕ ਉਸ ਇਤਿਹਾਸ ਦੀ ਗੱਲ ਕਰਨੀ ਵੀ ਹੈ। ਅਜਿਹੇ ਵੱਡੇ ਉਪਰਾਲੇ ਸੰਗਤ ਜੀ ਜਿਸ ਵੇਲੇ ਹੁੰਦੇ ਨੇ ਤਾਂ ਤੁਹਾਡੇ ਕੋਲ ਵੀ ਓਪਰਚੁਨਿਟੀ ਹੈ, ਨਿਆਣਿਆਂ ਨੂੰ ਨਾਲ ਲੈ ਕੇ ਪਹੁੰਚੋ। ਅਸੀਂ ਬੀਤੇ ਦਿਨਾਂ ਦੇ ਵਿੱਚ ਵੀ akaal channel ਤੱਕ ਤਮਾਮ ਪ੍ਰਬੰਧਕ ਪਹੁੰਚੇ ਸੀ, ਜਿਹੜਾ ਨੇ ਆ ਕੇ ਤਮਾਮ ਵੇਰਵਾ ਦਿੱਤਾ। ਪ੍ਰਬੰਧਕ ਸਾਡੇ ਨਾਲ ਜੁੜੇ ਹੋਏ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ। ਸਭ ਤੋਂ ਪਹਿਲਾਂ ਦਇਆ ਸਿੰਘ ਜੀ, ਉਮੀਦ ਸੀਗੀ ਸਟੂਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਹੋਏਗੀ, ਲੇਕਿਨ ਉਦੋਂ ਅਸੀਂ ਜਾਣ ਸਕਦੇ ਹਾਂ ਰੁਝੇਵੇਂ ਕਾਫੀ ਹੁੰਦੇ ਨੇ ਜਦ ਤਿਆਰੀਆਂ ਵੱਡੇ ਪੱਧਰ ਤੇ ਹੋਣ। ਜ਼ਰੂਰ ਜਾਣਨਾ ਚਾਹਾਂਗੇ, ਯੂਕੇ ਦਾ ਹੁਣ ਤੱਕ ਦਾ 350 ਸਾਲਾ ਸ਼ਹੀਦੀ ਦਿਹਾੜਾ ਸਭ ਤੋਂ ਵੱਡਾ ਮਨਾਇਆ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਹਰਿ ਰਾਇ ਸਾਹਿਬ ਵੈਸਟ ਬ੍ਰੋਮੀ ਵਿਖੇ। ਸੰਗਤ ਨੂੰ ਸਭ ਤੋਂ ਪਹਿਲਾਂ ਕੀ ਬੇਨਤੀ ਕਰਨਾ ਚਾਹਾਂਗੇ, ਉਸ ਤੋਂ ਬਾਅਦ ਪ੍ਰਬੰਧਾਂ ਦੀ ਜਾਣਕਾਰੀ ਤੇ ਸਮਾਗਮਾਂ ਦੀ ਤਾਂ ਦੇਵਾਂਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇਨਤੀ ਕਰਦਾ ਹੈ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ, ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਸੈਂਡਵੈਲ ਦੇ ਸਮੂਹ ਗੁਰੂ ਘਰਾਂ ਨੇ ਆਪ ਜੀ ਸੰਗਤਾਂ ਦੇ ਸੁਨੇਹੇ 'ਤੇ ਇਹ ਪ੍ਰੋਗਰਾਮ ਲਿਖਿਆ, ਕਿਉਂਕਿ ਅਸੀਂ ਆਪਣੇ ਜੀਵਨ ਦੇ ਵਿੱਚ ਸਾਰੇ ਕਾਰਜ ਕਰਦੇ ਹਾਂ, ਪਰ ਜਦੋਂ ਸਾਡੇ ਕੋਲ ਗੁਰੂ ਸਾਹਿਬ ਦੇ ਕਾਰਜ ਆਉਂਦੇ ਹਨ, ਉਹ ਆਪਣਾ ਸੰਗਤਾਂ ਦਾ, ਪ੍ਰਬੰਧਕਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਵੱਡੇ ਪੱਧਰ 'ਤੇ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, 350 ਸਾਲਾ ਸ਼ਤਾਬਦੀ, ਜੋ ਕਿ ਦੁਨੀਆ ਭਰ ਦੇ ਵਿੱਚ ਹਰ ਥਾਂ 'ਤੇ ਹਰੇਕ ਨਾਨਕ ਨਾਮ ਲੇਵਾ ਸਿੱਖ ਮਨਾ ਰਹੇ ਹਨ। ਗੁਰੂ ਮਹਾਰਾਜ ਨੇ ਆਪਣੀ ਕੁਰਬਾਨੀ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ, ਇੱਕ ਮਿਸਾਲ ਪੈਦਾ ਕੀਤੀ। ਸੋ ਸੈਂਡਵੈਲ ਦੇ ਸਮੂਹ ਗੁਰਦੁਆਰਾ ਸਾਹਿਬਾਨ ਰਲ ਕੇ ਇਹ ਇੱਕ ਸਾਂਝਾ ਪ੍ਰੋਗਰਾਮ ਕਰ ਰਹੇ ਹਨ ਕਿਉਂਕਿ ਇੱਕ ਤਾਂ ਇਸ ਪ੍ਰੋਗਰਾਮ ਦੇ ਨਾਲ ਸਾਰੀਆਂ ਸੰਗਤਾਂ ਤੱਕ ਸਾਂਝੀਵਾਲਤਾ ਦਾ ਸੁਨੇਹਾ ਜਾਂਦਾ ਹੈ, ਗੁਰੂ ਘਰਾਂ ਵਿੱਚ ਪਿਆਰ ਵੱਧਦਾ ਹੈ, ਸੰਗਤਾਂ ਵਿੱਚ ਪਿਆਰ ਵੱਧਦਾ ਹੈ।
ਜੀ,
ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆਓ, ਪਹੁੰਚੋ। ਅੱਜ ਸਮਾਗਮ ਆਰੰਭ ਹੋਏ ਹਨ ਅਤੇ 26 ਅਕਤੂਬਰ 4 ਦਿਨ ਇਹ ਸਮਾਗਮ ਚੱਲਣਾ ਹੈ। ਇਸੇ ਤਰ੍ਹਾਂ ਨਿਰੰਤਰ ਸਾਰਾ ਦਿਨ ਹੀ ਦੀਵਾਨ ਚੱਲਿਆ ਕਰਨਗੇ ਅਤੇ ਸੰਗਤਾਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਣ।
ਜੀ।
ਸਾਡੇ ਨੌਜਵਾਨ ਬੱਚੇ, ਬੱਚੀਆਂ, ਸਾਡੇ ਭਰਾ, ਬਜ਼ੁਰਗ, ਮਾਤਾਵਾਂ ਸਭ ਆਉਣ। ਸੇਵਾਦਾਰਾਂ ਦੀ ਬੜੀ ਜ਼ਰੂਰਤ ਹੁੰਦੀ ਹੈ, ਵੱਧ ਤੋਂ ਵੱਧ ਆ ਕੇ ਨਾਲ ਸੇਵਾ ਵੀ ਕਰਾਉਣ। ਦਾਸ akaal channel ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ, ਜਿਹੜੇ ਮੇਰੇ ਵੀਰ ਇੱਥੇ ਪਹੁੰਚੇ ਹਨ ਅਤੇ ਕਵਰੇਜ ਕਰ ਰਹੇ ਹਨ, ਲਾਈਵ ਵੀ ਦਿਖਾ ਰਹੇ ਹਨ, ਕਿਉਂਕਿ ਮੀਡੀਏ ਦੇ ਨਾਲ ਸਾਨੂੰ ਹਮੇਸ਼ਾ ਹੀ ਮੀਡੀਆ ਦਾ ਸਾਥ ਦੇਣਾ ਚਾਹੀਦਾ ਹੈ। ਮੀਡੀਆ ਦਾ ਕਰਕੇ ਹੀ ਸਾਰੀਆਂ ਸੰਗਤਾਂ ਤੱਕ ਸੁਨੇਹਾ ਪਹੁੰਚਦਾ ਹੈ। ਪਹਿਲਾਂ ਆਪਣੇ ਕੋਲ ਨਹੀਂ ਸੀ ਹੁੰਦਾ ਮੀਡੀਆ, ਹੁਣ ਸਤਿਗੁਰ ਦੀ ਕਿਰਪਾ ਹੈ। ਸੰਗਤਾਂ ਜਿਹੜੇ ਸਾਡੇ ਬਜ਼ੁਰਗ ਨਹੀਂ ਆ ਸਕਦੇ, ਉਹ ਘਰੀਂ ਬੈਠੇ ਵੀ ਦੇਖਦੇ ਹਨ, ਪਰ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਆਪਾਂ ਇੱਥੇ ਆ ਕੇ ਇਸ ਸਮਾਗਮ ਦਾ ਆਨੰਦ ਮਾਣੀਏ।
ਜੀ।
ਸ਼ਨੀਵਾਰ 25 ਤਰੀਕ ਨੂੰ 10 ਵਜੇ ਸਵੇਰੇ ਅੰਮ੍ਰਿਤ ਸੰਚਾਰ ਹੋਵੇਗਾ ਗੁਰਦੁਆਰਾ ਗੁਰੂ ਹਰਿ ਰਾਇ ਸਾਹਿਬ ਉੱਪਰ ਵਾਲੇ 3 ਨੰਬਰ ਹਾਲ ਦੇ ਵਿੱਚ।
ਜੀ।
ਆਪਣੇ ਸਮਾਗਮ ਕੀਤੇ ਤਾਂ ਹੀ ਸਫਲ ਹਨ। ਅਜੇ ਤੱਕ ਜਿਹੜੇ ਗੁਰੂ ਵਾਲੇ ਨਹੀਂ ਬਣਨ, ਉਹ ਜ਼ਰੂਰ ਅੰਮ੍ਰਿਤ ਪਾਨ ਕਰਨ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਆਪਣੇ ਜੀਵਨ ਨੂੰ ਸਫਲਾ ਕਰਨ ਅਤੇ ਦਾਸ ਸਾਰੀਆਂ ਹੀ ਸੰਗਤਾਂ ਨੂੰ ਇਸ ਸਮਾਗਮ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈ।
ਵਾਹਿਗੁਰੂ
ਆਓ ਸੰਗਤ ਜੀ, ਸਾਰੇ ਰਲ ਮਿਲ ਕੇ ਇਸ ਸਮਾਗਮ ਨੂੰ ਹੋਰ ਵੀ ਵਧੀਆ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਮੈਨੂੰ ਲੱਗਦਾ ਵੀਰਾ ਭਾਜੀ ਥੋੜ੍ਹਾ ਜਿਹਾ ਇਸ ਵੇਲੇ ਕਾਫੀ ਬਿਜ਼ੀ ਲੱਗ ਰਹੇ ਨੇ, ਪ੍ਰਬੰਧ ਜਿਸ ਵੇਲੇ ਕਰਨੇ ਹੁੰਦੇ ਨੇ। ਜ਼ਰੂਰ ਤੁਸੀਂ ਆਪਣੇ ਵਿਚਾਰ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਨਵਤਾ ਦੀ, ਇਨਸਾਨੀਅਤ ਦੀ, ਧਰਮ ਦੀ ਅਤੇ ਜ਼ੁਲਮ ਦੇ ਖਿਲਾਫ ਜ਼ਾਲਮ ਨੂੰ ਦਰਸਾਉਣ ਲਈ ਇਹ ਜਿਹੜੀ ਸ਼ਹੀਦੀ ਦਿੱਤੀ ਆ, ਜ਼ਾਲਮ ਨੂੰ ਠੰਡ ਪਾਈ। ਗੁਰੂ ਮਹਾਰਾਜ ਸਾਹਿਬ ਜੀ ਨੇ ਜਿੱਥੇ ਜਨੇਊ ਪਾਉਣ ਤੋਂ ਇਨਕਾਰ ਕੀਤਾ ਅਤੇ ਉੱਥੇ ਨੌਵੇਂ ਜਾਮੇ ਦੇ ਵਿੱਚ ਆਣ ਕੇ ਮਹਾਰਾਜ ਸਾਹਿਬ ਨੇ ਜਨੇਊ ਦੀ ਰੱਖਿਆ ਵੀ ਕੀਤੀ। ਉਹਨਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜੋ 350 ਸਾਲਾ ਆਪਣੇ ਜੀਵਨ ਦੇ ਵਿੱਚ ਸ਼ਤਾਬਦੀ ਆ ਰਹੀ ਹੈ, ਉਹ ਹੈ ਉਹਦਾ ਨਵੰਬਰ ਦੇ ਐਂਡ 'ਚ। ਪਰ ਸੈਂਡਵਲ ਦੇ ਸਮੂਹ ਗੁਰਦੁਆਰਿਆਂ ਨੇ ਜਿਹੜਾ ਉਪਰਾਲਾ ਕੀਤਾ ਸੰਗਤਾਂ ਦੇ ਸਹਿਯੋਗ ਨਾਲ, ਅਤੇ ਜਿੱਥੇ ਸੰਗਤਾਂ ਚਾਹੁੰਦੀਆਂ ਵੀ ਸੀ ਵੀ ਵੱਡੇ ਪੱਧਰ 'ਤੇ ਆਪਾਂ ਇਹ ਉਪਰਾਲਾ ਕਰੀਏ, ਅਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ। 4 ਰੋਜ਼ਾ ਪ੍ਰੋਗਰਾਮ ਆ ਜੋ ਹੁਣ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋਏ ਹਨ ਗੁਰਦੁਆਰਾ ਗੁਰੂ ਹਰਿ ਰਾਇ ਸਾਹਿਬ ਜੀ ਦੀ ਕਾਰ ਪਾਰਕ ਦੇ ਵਿੱਚ। akaal channel ਵਾਲਿਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਆਣ ਕੇ ਸੰਗਤਾਂ ਨੂੰ ਇਹ ਜਾਣਕਾਰੀ ਦੇਣ ਦਾ ਉਪਰਾਲਾ ਕੀਤਾ। ਤਾਂ ਇਹ ਜਿਹੜਾ ਪ੍ਰੋਗਰਾਮ ਅੱਜ ਆਰੰਭ ਹੋ ਗਿਆ ਆ, ਸਵੇਰੇ 8-9 ਵਜੇ ਤੋਂ ਜਿਹੜੇ ਇਹ ਦੀਵਾਨ ਆ ਆਰੰਭ ਹੋ ਜਾਣੇ ਆ, ਸ਼ਾਮ ਦੇ ਲੇਟ 8:30 ਵਜੇ ਤੱਕ ਚੱਲਣੇ ਆ। ਪਰਸੋਂ ਨੂੰ ਸ਼ਨੀਵਾਰ ਨੂੰ ਤੜਕੇ 5 ਵਜੇ ਇਹ ਸਮਾਗਮ ਆਰੰਭ ਹੋ ਜਾਣੇ ਆ। ਇਸੇ ਤਰ੍ਹਾਂ ਐਤਵਾਰ ਚਾਰੇ ਦਿਨ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਲਾਹਾ ਲਵੋ, ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਜਿੱਥੇ ਆਪਣੇ ਜੀਵਨ ਦੇ ਵਿੱਚ ਇਹ ਸ਼ਤਾਬਦੀ ਆਈ ਆ, ਆਪਾਂ ਇਸ ਸ਼ਤਾਬਦੀ ਦਾ ਲਾਹਾ ਲਈਏ ਅਤੇ ਗੁਰੂ ਮਹਾਰਾਜ ਦੀਆਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਆਪਾਂ ਖੁਸ਼ੀਆਂ ਲਈਏ। ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇ ਕੇ ਅਤੇ ਪ੍ਰਬੰਧਕਾਂ ਨੂੰ ਵੀ ਭਾਗੀ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਬੋਲਿਆ, ਧਰਮ ਪਈਐ ਧਰ ਪਈਐ ਧਰਮ ਨਾ ਛੋਡੀਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋਡੀਐ।
ਸਤਿਗੁਰ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਸਿੱਖਾਂ ਦੇ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਤੇਗ ਬਹਾਦਰ ਧਰਮ ਦੀ ਚਾਦਰ ਸਤਿਗੁਰਾਂ ਦਾ ਸਾਡੇ ਜੀਵਨ ਕਾਲ ਵਿੱਚ 350 ਵਰ੍ਹੇ ਵਾਲਾ ਸ਼ਹੀਦੀ ਸਮਾਗਮ ਆਇਆ ਹੈ। ਆਪਾਂ ਸਾਰੀਆਂ ਸਿੱਖ ਸੰਗਤਾਂ ਸੁਭਾਗੇ ਹਾਂ ਜਿਨ੍ਹਾਂ ਨੂੰ ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਣ ਦਾ ਸਮਾਂ ਪ੍ਰਾਪਤ ਹੋਇਆ ਹੈ। ਅਸੀਂ ਸੈਂਡਵੈਲ ਦੇ ਸਮੂਹ ਗੁਰਦੁਆਰਾ ਸਾਹਿਬਾਨ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਇਸ ਸ਼ਤਾਬਦੀ ਸਮਾਗਮ ਨੂੰ ਚੰਗੀ ਤਰ੍ਹਾਂ ਵੱਧ ਤੋਂ ਵੱਧ ਸੁਚੱਜੇ ਢੰਗ ਨਾਲ ਉਲੀਕਿਆ ਜਾਵੇ, ਜਿਹਦੇ ਵਿੱਚ ਹਜ਼ੂਰੀ ragi ਸੀ ਹਰਿਮੰਦਰ ਸਾਹਿਬ, ਪਟਨਾ ਸਾਹਿਬ ਤੋਂ ਕਥਾਕਾਰ ਅਨੰਦਪੁਰ ਸਾਹਿਬ ਤੋਂ ਅਤੇ ਬਾਬਾ ਬਕਾਲਾ ਸਾਹਿਬ ਜੀ ਦੇ ਹਜ਼ੂਰੀ ragi ਜਥੇ ਵੀ ਵਿੱਚ ਸੰਗਤਾਂ ਨੂੰ ਪ੍ਰਚਾਰ ਦੁਆਰਾ, ਕੀਰਤਨ ਸੁਣਾ ਕੇ, ਕਥਾ ਦੁਆਰਾ ਨਿਹਾਲ ਕਰਨਗੇ, ਗੁਰੂ ਸਾਹਿਬ ਜੀ ਦੇ ਗੁਣ ਗਾਇਨ ਕਰਨਗੇ। ਅਤੇ ਨਾਲ ਦੀ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਨਾਲ ਸ਼ਹੀਦੀ ਦਾ ਜਾਮ ਪ੍ਰਾਪਤ ਕੀਤਾ, ਵੱਖ ਵੱਖ ਢਾਡੀ ਜਥੇ ਅਤੇ ਵੱਖ ਵੱਖ ਪ੍ਰਚਾਰਕ ਕਥਾਕਾਰ ਜਿਨ੍ਹਾਂ ਨੂੰ ਕਵੀਸ਼ਰੀ ਜਥੇ ਆਪਣੇ ਦੀਵਾਨ ਵਿੱਚ ਸੰਬੋਧਿਤ ਹੋਣਗੇ ਚੌਹਾਂ ਦਿਨਾਂ ਦੇ ਵਿੱਚ, ਅਤੇ ਸਾਰਿਆਂ ਜਥਿਆਂ ਨੂੰ ਵੱਖ ਵੱਖ ਪ੍ਰਕਰਨ ਦਿੱਤਾ ਜਾਵੇਗਾ, ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਵੱਖ ਵੱਖ ਜਿਹੜੇ ਆਪਾਂ ਉੱਦਾਂ ਤਾਂ ਗੁਰੂ ਸਾਹਿਬ ਜੀ ਦੇ ਜੋ ਕੀਤੇ ਕਰਮ ਨੇ ਉਹਨਾਂ ਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਪਰ ਫਿਰ ਵੀ ਆਪਾਂ ਉਹ ਕੋਸ਼ਿਸ਼ ਕਰਨਗੇ ਸਾਰੇ ਜਥੇ ਵੱਧ ਤੋਂ ਵੱਧ ਗੁਰੂ ਸਾਹਿਬ ਜੀ ਦੀ ਜੀਵਨੀ ਬਾਰੇ ਸੰਗਤਾਂ ਨੂੰ ਚਾਨਣਾ ਪਾਇਆ ਜਾ ਸਕੇ। ਅਤੇ ਸਾਡੀ ਪੁਰਜੋਰ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਨੌਜਵਾਨ ਸਾਡੇ ਬੱਚੇ ਬੱਚੀਆਂ ਕਿ ਆ ਕੇ ਜੋੜਾ ਘਰ ਦੇ ਵਿੱਚ, ਲੰਗਰ ਹਾਲ ਦੇ ਵਿੱਚ, ਸੰਗਤਾਂ ਦਾ ਪ੍ਰਬੰਧ ਕਰਨ ਵਿੱਚ ਸਾਡੇ ਨਾਲ ਖੜ੍ਹੇ ਹੋਣ ਆ ਕੇ, ਅਤੇ ਆਪਾਂ ਇਸ ਪ੍ਰਬੰਧ ਨੂੰ ਹੋਰ ਸੁਚੱਜੇ ਢੰਗ ਨਾਲ ਬਣਾ ਸਕੀਏ। ਕਾਰ ਪਾਰਕਾਂ ਦੇ ਵਿੱਚ ਵੀ ਨੌਜਵਾਨਾਂ ਦੀ ਜ਼ਰੂਰਤ ਹੈ ਅਤੇ ਸੜਕ ਦੇ ਜੋ ਗੁਰੂ ਹਰਿ ਰਾਏ ਸਾਹਿਬ ਦੀ ਸਾਹਮਣੇ ਕਾਰ ਪਾਰਕ ਹੈ, ਉੱਥੇ ਵੀ ਗੱਡੀਆਂ ਨੂੰ ਯੋਗ ਢੰਗ ਨਾਲ ਪਾਰਕ ਕਰਨ ਲਈ ਉੱਥੇ ਸੇਵਾਦਾਰਾਂ ਦੀ ਜ਼ਰੂਰਤ ਹੈ। ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸੇਵਾ ਵਿੱਚ ਹੱਥ ਵਟਾ ਸਕਦੇ ਉਹ ਸੇਵਾ ਵਿੱਚ ਹੱਥ ਵਟਾਉਣ, ਬਾਕੀ ਦੀਆਂ ਸੰਗਤਾਂ ਮਹਾਰਾਜ ਦੀ ਹਜ਼ੂਰੀ ਦਰਬਾਰ ਸਾਹਿਬ ਵਿੱਚ ਸੱਜ ਕੇ ਸੇਵਾ ਕਰਨ, ਆਪਣੇ ਕੀਰਤਨ ਦਾ ਲਾਹਾ ਲੈਣ ਅਤੇ ਆਪਣੇ ਜੀਵਨ ਨੂੰ ਸੁਚੱਜਾ ਬਣਾਉਣ ਲਈ ਆਪਣੇ ਕੋਲ ਇਹੀ ਬੇਨਤੀ, ਇਹ ਸਾਡੇ ਕੋਲ ਸਮਾਂ ਹੈ, ਗੁਰੂ ਸਾਹਿਬ ਜੀ ਦੇ ਗੁਣ ਸਰਵਣ ਕਰੀਏ, ਗੁਣ ਗਾਈਏ। ਅਤੇ ਨਾਲ ਦੀ ਨਾਲ ਬੇਨਤੀ ਆ ਕਿ ਜੋ ਅੰਮ੍ਰਿਤ ਸੰਚਾਰ ਸ਼ਨੀਚਰਵਾਰ 25 ਤਰੀਕ ਵਾਲੇ ਦਿਨ ਸਵੇਰੇ 10 ਵਜੇ ਗੁਰੂ ਹਰਿ ਰਾਏ ਸਾਹਿਬ ਵਿਖੇ ਹੋ ਰਿਹਾ ਹੈ, ਉਹਦੇ ਵਿੱਚ ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਗੁਰੂ ਦੇ ਚਰਨਾਂ ਨਾਲ ਜੋੜੀਏ। ਇੰਨੀਆਂ ਬੇਨਤੀਆਂ ਦੇ ਨਾਲ ਅਸੀਂ akaal channel ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਸਾਡਾ ਸੁਨੇਹਾ ਸੰਗਤਾਂ ਤੱਕ ਪਹੁੰਚਾ ਕੇ ਇਹ ਸਾਡੇ ਪ੍ਰਬੰਧ ਵਿੱਚ ਹੀ ਨਹੀਂ ਯੋਗਦਾਨ ਪਾਇਆ ਹੈ। ਵਾਹਿਗੁਰੂ ਜੀ ਕਾ।